ਯਾਰ, ਕਈ ਬੰਦੇ ਕਹਿੰਦੇ ਨਾ ਆਪਣਾ ਆਹ ਚਿੱਟਾ ਬੰਦ ਨਹੀਂ ਹੁੰਦਾ। ਇਹ ਚਿੱਟਾ ਉਦੋਂ ਜਦੋਂ ਬਾਦਲ ਦੇ ਰਾਜ 'ਚ ਕਿੰਨੀਆਂ ਸੀਸੀਆਂ, ਗੋਲੀਆਂ, ਕੈਪਸੂਲ ਹਰੇਕ ਮੈਡੀਕਲ ਤੋਂ ਐਂ ਮਿਲਦੀਆਂ ਸੀ ਜਿਵੇਂ ਆਪਾਂ ਪਰਚੂਨ ਦਾ ਸਮਾਨ ਲੈਣਾ ਹੋਵੇ। ਕੈਪਟਨ ਆਇਆ, ਕੈਪਟਨ ਨੇ 2 ਮਹੀਨਿਆਂ 'ਚ ਸਾਰੇ ਮੈਡੀਕਲ ਸੀਲ ਕਰਤੇ, ਸਾਰੇ ਸੀਲ ਕਰਤੇ। ਉਦੋਂ ਬਾਅਦ 'ਚ ਕੋਈ ਸੀਸੀ ਗੋਲੀ ਵਿਕੀ ਆ? ਉਦੋਂ ਬਾਅਦ 'ਚ ਵੜ ਗਿਆ ਚਿੱਟਾ। ਕੈਪਟਨ ਨੇ ਸਹੁੰ ਖਾਧੀ, ਸਹੁੰ ਖਾਧੀ ਸਰਕਾਰ ਬਣਾਉਣ ਤੋਂ ਪਹਿਲਾਂ, ਮੈਂ ਹਫ਼ਤੇ 'ਚ ਸਹੁੰ ਖਾਨਾ ਗੁਟਕਾ ਸਾਹਿਬ ਰੱਖ ਕੇ ਇਹ ਹਫ਼ਤੇ 'ਚ ਬੰਦ ਕਰ ਦੋ। ਚੱਲ ਲੋਕਾਂ ਨੂੰ ਹੋਇਆ ਇਹ ਇਹਨੂੰ ਵੋਟਾਂ ਪਾ ਦਿਓ, ਮੁੱਖ ਮੰਤਰੀ ਬਣਾ ਦਿਓ। ਉਦੋਂ ਬਾਅਦ 'ਚ ਪਤਾ ਨਹੀਂ ਬੋਲਿਆ ਹੀ ਨਹੀਂ। ਉਹਨੂੰ ਸੀਸੀਆਂ ਗੋਲੀਆਂ ਤਾਂ ਜੇ ਉਹ ਬੰਦ ਕਰਾ ਸਕਦਾ 2 ਮਹੀਨਿਆਂ 'ਚ, ਇਹ ਚਿੱਟਾ ਕਿੱਡੀ ਕੁ ਵੱਡੀ ਗੱਲ ਸੀ? ਇਹ ਪੰਜਾਬ ਦੇ ਮੁੱਖ ਮੰਤਰੀ ਕੋਲੇ ਬਹੁਤ ਪਾਵਰ ਹੁੰਦੀ ਹੈ ਇਹਨਾਂ ਲੀਡਰਾਂ ਕੋਲੇ, ਜੇ ਯੂਜ਼ ਕਰਨ। ਗੱਲ ਤਾਂ ਯੂਜ਼ ਨਹੀਂ ਕਰਦੇ। ਹੁਣ ਹਰੇਕ 'ਚ ਤੁਹਾਨੂੰ ਪਤਾ ਪਿੰਡਾਂ 'ਚ ਬੰਦਾ ਕਿਹੜਾ ਚਿੱਟਾ ਵੇਚਦਾ, ਕਿਹੜਾ ਕੀ ਕਾਰੋਬਾਰ ਕਰਦਾ। ਹਰੇਕ ਏਜੰਸੀਆਂ ਦੇ ਬੰਦੇ ਹੁੰਦੇ ਆ, ਹਰੇਕ ਬੰਦੇ 'ਚ ਪਿੰਡ 'ਚ ਇੱਕ ਦੋ ਟੌਟ ਹੁੰਦੇ ਆ। ਪੂਰਾ ਪੂਰਾ ਪਿੰਡ ਦੀ ਉਹ CID ਦਿੰਦੇ, ਸਾਡੇ ਪਿੰਡ 'ਚ ਆਹ ਚਿੱਟਾ ਵੇਚਦਾ ਜਾਂ ਚੋਰੀ ਕਰਦਾ, ਕੁਛ ਵੀ ਕਰਦਾ, ਠੀਕ ਆ, ਦੋ ਨੰਬਰ ਦਾ ਕੰਮ, ਇਹਨਾਂ ਨੂੰ ਸਾਰਾ ਹੀ ਪਤਾ ਹੁੰਦਾ। ਪਰ ਗੱਲ ਤਾਂ ਇਹ ਆ ਕੋਈ ਚਿੱਟੇ ਦੇ ਮਸਲੇ 'ਤੇ ਹੁਣ ਇਹਨਾਂ ਦੇ ਪਤਾ ਹੋਣ ਦੇ ਬਾਵਜੂਦ ਵੀ ਇਹ ਤਾਂ ਹੈ ਨਹੀਂ ਗੱਲ, ਹੁਣ ਇਹਨਾਂ ਨੂੰ ਪਤਾ ਨਹੀਂ। ਪੁਲਿਸ ਇੱਕ ਇਹੀ ਜਿਹੀ ਚੀਜ਼ ਹੈ, ਇਹਨਾਂ ਨੂੰ ਇਕੱਲੇ ਇਕੱਲੇ ਬੰਦੇ ਦਾ ਪਤਾ ਹੁੰਦਾ ਕਿਹੜਾ ਬੰਦਾ ਕੀ ਕਰੀ ਜਾਂਦਾ। ਚਿੱਟਾ ਤਾਂ ਘੰਟੇ 'ਚ ਬੰਦ ਹੋ ਸਕਦਾ, ਉੱਤੋਂ ਪਾਵਰ ਆਵੇ ਮੁੱਖ ਮੰਤਰੀ ਦੀ। ਜੇ ਇਹਨਾਂ ਦੇ ਮੰਤਰੀ ਜਾਂ MLA ਕਹਿਣ ਵੀ ਸਾਡੇ ਆ ਜਿਹੜੇ ਆ ਜ਼ਿਲ੍ਹਾ ਲੱਗਦਾ, ਇਹ ਪਿੰਡਾਂ ਦੇ ਵਿੱਚ ਸਫਾਇਆ ਹੋਣਾ ਚਾਹੀਦਾ ਚਿੱਟਾ ਦਾ, ਚਿੱਟਾ ਤਾਂ ਹੋ ਜੂ 10 ਦਿਨਾਂ ਦੇ ਬੰਦ। ਪਰ ਗੱਲ ਤਾਂ ਇਹ ਆ ਨਾ, ਨਾ ਕੋਈ ਇਹਨਾਂ ਦਾ ਲੀਡਰ ਬੋਲਦਾ, ਨਾ ਮੁੱਖ ਮੰਤਰੀ ਕੋਈ ਬਿਆਨ ਦਿੰਦਾ। ਲੈ ਵੀ ਜਿਹੜਾ ਚਿੱਟੇ ਵਾਲਾ ਬੰਦਾ ਕੋਈ ਵੇਚਦਾ ਦੇਖ ਲਿਆ, ਇਹ ਨਹੀਂ ਗੱਲ ਤੁਸੀਂ ਵਿਚਾਰੇ ਪੀਣ ਵਾਲੇ ਚੱਕ ਚੱਕ ਕੇ ਪਾਈ ਚੱਲੋ। ਤੁਸੀਂ ਇਹ ਦੇਖੋ ਬੰਦਾ ਜਿਹੜਾ ਵੇਚਦਾ, ਠੀਕ ਆ, ਉਹਦੇ 'ਤੇ ਪਰਚਾ ਪਾਓ, ਚਿੱਟਾ ਤਾਂ ਹੋ ਜੂ 10 ਦਿਨਾਂ 'ਚ ਬੰਦ। ਰੌਲਾ ਕੀ ਆ? ਕੋਈ ਬੋਲਣ ਨੂੰ ਯਾਰ ਮੂਹਰੇ ਨਹੀਂ ਆਉਂਦਾ ਕੋਈ ਲੀਡਰ। ਉਹੀ ਗੱਲ ਹੈ ਨਾ, ਲੀਡਰ ਹੁਣ ਲੋਕਾਂ ਨੂੰ ਚਾਹੀਦਾ ਜਾਂ ਤੇ ਚੰਗੇ ਲੀਡਰ ਬਣਾਓ, ਜੋ ਪਾਰਲੀਮੈਂਟ 'ਚ ਬਣਾ ਕੇ ਚੰਗੇ ਲੀਡਰ ਘੱਲੋ, ਜੋ ਪੰਜਾਬ ਦੇ ਮਸਲਿਆਂ 'ਤੇ ਕੋਈ ਗੱਲ ਕਰਨ, ਠੀਕ ਆ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ। ਨਹੀਂ ਤਾਂ ਹੁਣ ਤੁਸੀਂ ਦੇਖ ਹੀ ਲਿਆ, ਜਿੰਨੇ ਲੀਡਰ ਆ ਦਿੱਲੀ ਮੂਹਰੇ ਬੋਲਦੇ ਨਹੀਂ। ਜੋ ਦਿੱਲੀ ਨੇ ਕਹਿ ਤਾ ਪੰਜਾਬ ਦਾ ਉਹੀ ਕੰਮ ਹੋਣਾ, ਅਤੇ ਉਦੋਂ ਬਾਹਰ ਤਾਂ ਕੋਈ ਕੰਮ ਹੀ ਨਹੀਂ ਹੁੰਦਾ। ਮੈਂ ਇਹੀ ਵਾਰੀ ਵਾਰੀ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਐਤਕੀਂ ਬਾਈ ਧੋਖਾ ਨਾ ਖਾ ਲਿਓ। ਜੇ ਤੁਸੀਂ ਇਹੀ ਸਮਝ ਲਓ ਕੰਧਾਂ 'ਚ ਵੱਜਣ ਵਾਲਾ ਕੰਮ ਹੀ ਕਰਨਾ, ਨਸ਼ਾ ਪੱਤਾ ਖਾ ਕੇ, ਤਾਂ ਵੋਟ ਜਿਹਨੂੰ ਮਰਜ਼ੀ ਪਾ ਦਿਓ। ਚੰਗੇ ਲੀਡਰ ਦੀ ਪਛਾਣ ਕਰੋ, ਚੰਗੇ MP ਚੁਣੋ, ਜਿਹੜੇ ਦਿੱਲੀ 'ਚ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨਾਲ ਗੱਲ ਕਰਨ, ਜੋ ਆਪਣੇ ਪੰਜਾਬ ਦਾ ਬਈ ਭਲਾ ਹੋ ਸਕੇ।